ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਵੀਰ ਦਾ ਕੰਮ ਆ ਤੇ ਜਾਨਵਰ ਤੁਹਾਨੂੰ ਦਿਖਾਉਣਾ ਮਿੱਤਰੋ ਤੁਹਾਡੇ ਕੰਮ ਦਾ, ਤੁਹਾਡੇ ਮੌਸਮ ਦੇ ਅਨੁਸਾਰ ਕੰਮ ਦਾ। ਕ੍ਰਾਸ ਬਰੀਡ ਦੇ ਵਿੱਚ ਵੈੜ ਮਿੱਤਰੋ, ਸੂਈ ਸਵਾਈ ਤਿਆਰ ਦੁੱਧ ਵਾਲੀ। ਕੀ ਗੱਲਬਾਤ ਆ, ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਦੀ ਚੱਲਦੀ ਆ, ਆਓ ਕਰਦੇ ਆ ਵੀਰ ਦੇ ਨਾਲ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ, ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਸਾਰੇ ਵਧੀਆ ਜੀ, ਤੁਸੀਂ ਦੱਸੋ ਜੀ।
ਅੱਛਾ ਵੱਡੇ ਵੀਰੇ, ਜਾਨਵਰ ਆਪਣੇ ਕੋਲ ਦੋ ਇੱਕ ਹੀ ਅੱਜ ਹਨਾ?
ਹਾਂਜੀ, ਇੱਕ ਹੀ ਹੈ ਜੀ।
ਤੇ ਕਿੰਨਵਾਂ ਸੂਆ ਸੂਈ ਇਹ ਵੈੜ?
ਇਹ ਪਹਿਲਾ ਸੂਆ ਸੂਈ ਹੈ ਜੀ, ਪਲੂਣੀ ਹੈ ਜੀ।
ਪਲੂਣੀ ਆ ਹੈ? ਅੱਛਾ, ਕਿਵੇਂ ਆ, ਠੰਡੀ ਠੁੰਡੀ ਚੋਣ ਜਾਣ ਤੋਂ ਵੀਰੇ?
ਠੰਡੀ ਸੀਲ ਪੂਰੀ ਹੈ ਜੀ। ਆਪਾਂ ਧਾਰਾ ਮਰਾ ਦੇਣੇ ਵਿੱਚ ਇਹਦੇ।
ਦੱਸਦੀ ਵੀ ਆ ਗਾਂ ਵੈਸੇ ਆਪ ਵੀ ਦਾ।
ਹਾਂਜੀ ਬਾਈ, ਤੇ ਇਹ 10 ਕਿਲੋ ਬੋਲਾ ਜੀ, ਇਹ ਤੀਜਾ ਦਿਨ ਹੋਇਆ ਸੂਈ ਨੂੰ ਜੀ।
ਠੀਕ ਹੈ, ਦੁੱਧ ਕਿੰਨੇ ਦੇ ਚੱਲਦੀ ਵੀਰੇ? ਅੱਛਾ, ਆ ਵੱਛਾ ਕਿਆ ਬੱਚੇ?
ਆਹ ਬੱਚਾ ਜੀ, ਹਾਂਜੀ ਇਹਦਾ।
ਲੈ ਨਾੜਵਾ ਦਿਖਾ ਦੀ ਪੁੱਤ, ਗਿੱਲੇ ਪੈਰ, ਕੂਲੇ ਪੈਰ, ਨਾੜਵਾ ਬੱਚੇ ਦੀ ਲੋਈ ਦੱਸ ਦਿੰਦੀ ਹੁੰਦੀ ਹੈ।
ਹਾਂਜੀ
ਤੀਜਾ ਦਿਨ ਅੱਜ ਸੂਈ ਨੂੰ ਹੈ। ਦੁੱਧ ਤਾਂ ਦੇ ਦੂ 13-14 ਕਿਲੋ ਵੀਰੇ ਯਾਰ,
ਹਾਂਜੀ ਹਾਂਜੀ। ਦੁੱਧ 13-14 ਕਿਲੋ ਦੇ ਦੂਗੀ ਜੀ। ਹੁਣ 10 ਕਿਲੋ ਜਿਹੜੀ ਬੋਲੇ ਦੀ ਚੱਲੀ ਜਾਂਦੀ ਹੈ।
ਦੇ ਦੂਗੀ। ਦੇ ਦੂਗੀ ਪੁੱਤ, 12-13 ਵੀ ਦੇਤਾ ਬਹੁਤਾ, ਮੱਝਾਂ ਵਰਗਾ ਦੁੱਧ ਆਂਦਾ ਤਾਂ।
ਹਾਂਜੀ ਹਾਂਜੀ ਹਾਂਜੀ।
ਲੇਵੇ ਲੂਵੇ ਦੀ ਬੜੀ ਪੱਧਰੀ ਸਮੱਧਰੀ ਹੈ ਹਨਾ।
ਲੇਵੇ ਦੀ ਪੂਰੀ ਸਾਫ ਆ ਜੀ।
ਅੱਛਾ, ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰੇ ਆਪਾਂ 52,000 ਦੀ ਦੇ ਦਾਂਗੇ।
ਹਾਂ ਨਾ, ਮੇਰਾ ਮਾਣ ਤਾਣ ਕਿੰਨਾ ਕਰਦੇ ਹੈ?
51 ਦੀ, 51 ਦੀ ਦੇ ਦਾਂਗੇ।
ਕੱਢੀ ਬਾਹਰ ਤੋਰੀ ਵੀਰੇ, ਮਾੜਾ ਜਿਹਾ ਲਿਆਈ ਬਾਹਰ।
ਹਾਂ,
ਲੈ ਵੀ ਮਿੱਤਰੋ, ਕ੍ਰੋਸ ਵੈੜ ਸੂਈ ਸਵਾਈ ਪਹਿਲਣ ਪਲੂਣ ਲੇਵੇ ਭਾਂਡੇ ਵਾਲੀ, ਗਰਮੀ ਦਾ ਗਹਿਣਾ ਚੀਜ਼ ਮਿੱਤਰੋ। ਆਹ ਵੱਛੀ ਆ ਇਹਦੇ ਮਗਰ, ਸੌਰੀ ਵੱਛਾ ਵਾ, ਵੱਛੀ ਨਹੀਂ। ਲੇਵੇ ਲੂਵੇ ਦੀ ਬੜੀ ਖਰੀ ਆ, ਪੱਧਰੀ ਬਹੁਤ ਆ, ਪਰ ਡਰਦੀ ਆ, ਮਾੜਾ ਜਿਹਾ ਪਾਸੇ ਹੋ ਜਾ।
ਇੱਧਰ ਥੋੜਾ ਪਾਸੇ ਹੋ ਹੋਈ, ਪਾਸੇ ਪਿੱਛੇ ਹੋ ਜਾ, ਇੱਧਰ ਦੀ ਪਿੱਛੇ ਹੋ ਜਾ।
ਖਰੀ ਖੁਰੀ ਬਹੁਤ ਆ ਕਰਮ ਵਾਲੀ। ਆ ਜਾ। ਲੇਵੇ ਲੂਵੇ ਲੋ ਐਨ ਓਕੇ ਦੀ ਰਿਪੋਰਟ, ਸੀਲ ਠੰਡੀ ਜੈਲੀ ਪੂਰੀ ਰੱਜ ਕੇ, ਦੋ ਚਾਰ ਸੂਏ ਦੁੱਧ ਪੀਆ ਜੇ ਮਿੱਤਰੋ ਇਹਦਾ, ਕਿਉਂਕਿ ਕਰਮ ਵਾਲੀ ਕ੍ਰੋਸ ਟੀਕੇ ਤੇ ਰਹਿਣ ਵਾਲੀ ਗਾਂ ਆ। ਇਹ ਗੱਲ ਇਹ ਨੋਟ ਕਰਿਆ ਜੇ, ਕਿਉਂਕਿ ਕਈ ਗਾਵਾਂ ਹੁੰਦੀਆਂ ਜਿਹੜੀਆਂ ਉਹ ਕ੍ਰੋਸਿੰਗ ਲੈਂਦੀਆਂ ਹੁੰਦੀਆਂ ਢੱਠੇ ਤੋਂ। ਇਹ ਟੀਕੇ ਤੇ ਕ੍ਰੋਸਿੰਗ ਲੈਣ ਵਾਲੀ ਵੈੜ ਮਿੱਤਰੋ, ਤੁਸੀਂ ਇਹਨੂੰ ਕਰਮ ਵਾਲੀ ਨੂੰ ਸਾਂਭ ਕੇ ਰੱਖਿਓ, ਦੁੱਧ ਪੀਓ, ਮੱਝਾਂ ਵਰਗਾ ਦੁੱਧ ਦੇਈ ਜੂਗੇ। ਅੱਜ ਲੱਖ ਰੁਪਈਏ ਵਾਲੀ ਮੈਂਹ ਲੈਂਦੇ ਆ, 1.25 ਲੱਖ ਦੀ 12 ਕਿਲੋ ਵਾਲੀ ਮੈਂਹ ਆਉਂਦੀ ਆ ਮਿੱਤਰੋ, ਨਹੀਂ ਇਹਦਾ 52 51 ਦੀ ਮਿਲ ਜੂਗੀ ਤੁਹਾਨੂੰ। ਤੇ ਬਾਈ ਨੰਬਰ ਕਿੰਨਾ ਵੀਰੇ ਆਪਣਾ?
ਵੀਰੇ ਆਪਣਾ ਨੰਬਰ 98550 68001,
ਜੀ 98550 68 001, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ।
001।
ਪਿੰਡ ਹੈਗਾ ਕੋਟ ਕਰੋੜ ਖੁਰਦ ਉਰਫ ਕੋਟਲਾ। ਚੋਣ ਤੁਹਾਨੂੰ ਦਿਖਾ ਦਿੰਨੇ, ਪਸਮਾ ਦਿਖਾ ਦਿੰਨੇ। ਲਓ ਵੇਖੋ ਕਿਆ ਦੀ ਮਿੱਤਰੋ, ਜੈਲਾ ਪਾਣੇ ਦਾ ਤੁਹਾਨੂੰ ਆਪ ਹੀ ਪਤਾ ਲੱਗ ਗਿਆ ਨਿਆਣੇ ਪਾਉਂਦੇ ਤੋਂ ਹੀ, ਕਿਉਂਕਿ ਗਾਂ ਨਿਆਣੇ ਪਾਉਣ ਤੋਂ ਦੱਸ ਦਿੰਦੀ ਹੁੰਦੀ ਆ ਵੀ ਕੀ ਕਰੂਗੀ ਇਹ ਕਰਮਾਂ ਵਾਲੀ। ਲੈ ਵਾਕਈ ਹਨਾ ਵੀਰੇ, ਜੈਲੀ ਜੂਲੀ ਦਾ ਪਤਾ ਹੀ ਕੋਈ ਨਹੀਂ ਲੱਗਦਾ।
ਬਹੁਤ ਬਾਈ, ਉਹ ਫੁੱਲ ਗਾਰੰਟੀ ਹੋਊਗੀ ਬਾਈ ਆਪਣੀ।
ਸੋ ਕੇ ਇੱਕ ਵਾਰੀ ਬਹਿ ਗਿਆ ਜਿਹੜਾ ਥੱਲਾ, ਉਹ ਤਾਂ ਨਹੀਂ ਉੱਠਦਾ ਹਨਾ।
ਨਾ ਨਾ ਬਾਈ ਨਾ।
ਇਹ ਤਾਂ ਗੱਲ ਹੈਗੀ ਵਾਅਦੇ ਵਾਲੀ।
ਲੈ ਬਾਈ, ਹਟ ਜਾ ਪੁੱਤ ਏ।
ਤੇਰਾ ਹੀ ਆ ਸਾਰਾ, ਕਿਉਂ ਬਈ? ਵਾਕਿਆ ਹੀ ਚੋਣ ਬੜਾ ਟਿਕਾਣੇ ਦਾ ਯਾਰ।
ਚੋਣ ਬਹੁਤ ਵਧੀਆ ਲੱਗਾ ਬਈ ਸਰ ਬਈ।
ਦੂਜੇ ਹੀ ਮਾਰੀ ਮਗਰਲਿਆਂ ਦੇ ਦੁਬਾਰਾ।
ਲੈ।
ਨਹੀਂ ਠੀਕ ਆ ਬਈ, ਬਸ ਕਰ ਵੀਰੇ, ਥੱਲੇ ਨਾ ਡੋਲ। ਵੈਸੇ ਤਾਂ ਦੁੱਧ ਧਰਤੀ ਚੋਂ ਹੀ ਪੈਦਾ ਹੋਇਆ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲਾ।